ਸਾਧ ਸੰਗਤ ਜੀ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਪੁਸਤਕ ਗੁਰਬਾਲਮ ਸਾਖੀਆਂ ਵਿੱਚੋਂ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਜਨੇਊ ਜਨਮ ਸਾਖੀ ਬਾਰੇ ਚਰਚਾ ਕਰਾਂਗੇ। ਗੁਰੂ ਨਾਨਕ ਦੇਵ ਜੀ ਖੱਤਰੀ ਕੁਲ ਵਿੱਚ ਜਨਮੇ, ਜਿਨ੍ਹਾਂ ਨੂੰ ਵੇਦੀ ਵੀ ਆਖਦੇ ਹਨ। ਕੁਲ ਆਖਦੇ ਹਨ ਜਾਤ ਨੂੰ। ਹਿੰਦੂਆਂ ਵਿੱਚ ਇੱਕ ਜਾਤ ਬ੍ਰਾਹਮਣ, ਇੱਕ ਖੱਤਰੀ, ਇਹ ਜੋ ਦੋ ਜਾਤਾਂ ਉੱਚੀਆਂ ਆਖਦੇ ਹਨ। ਇਹਨਾਂ ਵਿੱਚ ਇੱਕ ਚਾਲ ਹੈ ਕਿ ਬਾਲ ਜਦ 9 ਜਾਂ 11 ਵਰ੍ਹਿਆਂ ਦਾ ਹੋ ਜਾਵੇ ਤਾਂ ਉਸ ਦੇ ਗਲ ਵਿੱਚ ਜਨੇਊ ਪਾਉਂਦੇ ਹਨ। ਹੁਣ ਗੁਰੂ ਜੀ ਦੇ ਪਿਤਾ ਜੀ ਨੇ ਸੋਚਿਆ ਕਿ ਪੁੱਤਰ ਨੂੰ ਜਨੇਊ ਪਾਈਏ। ਜਨੇਊ ਪਾਉਣ ਵੇਲੇ ਬਹੁਤ ਰੌਣਕ ਕਰਦੇ ਸਨ। ਸਾਰੇ ਸਾਕ ਸੰਬੰਧੀ, ਭਰਾ, ਮਿੱਤਰ ਸੱਦਦੇ ਹਨ। ਚੰਗੇ ਚੰਗੇ ਭੋਜਨ ਬਣਾਉਂਦੇ ਹਨ। ਖੱਤਰੀ ਘਰਾਂ ਵਿੱਚ ਤਾਂ ਬੱਕਰੇ ਮਾਰ ਕੇ ਮਾਸ ਵੀ ਰਿੰਨ੍ਹਦੇ ਹਨ ਤੇ ਆਇਆਂ ਨੂੰ ਖੁਆਉਂਦੇ ਹਨ। ਮਹਿਤਾ ਕਾਲੂ ਜੀ ਇਹ ਖੁਸ਼ੀ ਆਪਣੇ ਪੁੱਤਰ ਦੀ ਵੇਖਣੀ ਲੋਚਦੇ ਸਨ। ਸੋ ਹਰਦਿਆਲ ਪੁਰੋਹਿਤ ਨਾਲ ਸਲਾਹ ਕਰਕੇ ਸਾਰੀ ਤਿਆਰੀ ਕਰ ਲਈ। ਜੋ ਦਿਨ ਇਸ ਕੰਮ ਲਈ ਥਾਪਿਆ ਸੀ ਕਿ ਫਲਾਨੇ ਦਿਨ ਇਹ ਖੁਸ਼ੀਆਂ ਮਨਾਵਾਂਗੇ, ਉਸ ਦਿਨ ਪੰਡਿਤ ਆ ਗਿਆ। ਪੰਡਿਤ ਨੇ ਆ ਕੇ ਵਿਹੜੇ ਵਿੱਚ ਚੌਂਕਾ ਪਵਾ ਕੇ ਇਸ ਨੂੰ ਸੁਥਰਾ ਬਣਵਾਇਆ ਤੇ ਫਿਰ ਇੱਕ ਵੱਡੀ ਚੌਂਕੀ ਢਹਾਈ। ਇਸ ਉੱਤੇ ਇੱਕ ਆਸਣ ਵਿਛਾ ਕੇ ਆਪ ਬਹਿ ਗਿਆ ਤੇ ਅੱਗੇ ਆਟੇ ਨਾਲ ਚੌਂਕ ਪੂਰਿਆ। ਚੌਂਕ ਪੂਰਨਾ ਕੀ ਹੁੰਦਾ? ਬ੍ਰਾਹਮਣ ਆਟਾ ਉਂਗਲਾਂ ਦੀ ਚੁਟਕੀ ਵਿੱਚ ਲੈ ਕੇ ਕੋਈ ਸ਼ਕਲਾਂ ਵਾਹੁੰਦਾ, ਇੱਕ ਅੱਖਰ ਬਣਾਉਂਦਾ ਹੈ। ਅੱਖਰ ਹੁੰਦਾ ਹੈ ਓਮ, ਇਸ ਸ਼ਕਲ ਦਾ ਜਿਸ ਨੂੰ ਓਮ ਆਖਦੇ ਹਨ। ਨਾਲ ਅਸਮਾਨ ਦੇ 9 ਤਾਰਿਆਂ ਦੇ ਨਿਸ਼ਾਨ ਬਣਾਉਂਦਾ ਹੈ ਤੇ ਫਿਰ ਇੱਕ ਸ਼ਕਲ ਸਵਾਸਤਿਕ ਚਿੰਨ੍ਹ ਦੀ ਬਣਾਉਂਦਾ ਹੈ, ਜਿਸ ਦਾ ਨਾਉਂ ਗਣੇਸ਼ ਆਖਦਾ ਹੈ। ਇਸ ਤਰ੍ਹਾਂ ਚੌਂਕ ਪੂਰ ਕੇ ਉਸ ਨੇ ਇਸ ਤੋਂ ਦੂਜੇ ਪਾਸੇ ਸਾਹਮਣੇ ਗੁਰੂ ਬਾਲਕੇ ਨੂੰ ਬਹਾਲ ਕੀਤਾ ਤੇ ਲੱਗਾ ਕੁਛ ਪੜ੍ਹਨ, ਜਿਸ ਨੂੰ ਮੰਤਰ ਪੜ੍ਹਨਾ ਆਖਦੇ ਹਨ। ਇੰਨੇ ਇਉਂ ਪੂਜਾ ਕੀਤੀ, ਸਾਰੀਆਂ ਮੂਰਤੀਆਂ ਬਣਾਈਆਂ। ਪੰਡਤ ਤਾਂ ਪੂਜਾ ਕਰਦਾ ਪਿਆ ਸੀ, ਨਾਨਕ ਗੁਰੂ ਜੀ ਮਿੱਠੀ ਮਿੱਠੀ ਮੁਸਕਰਾਹਟ ਵਿੱਚ ਸਨ। ਅੱਖਾਂ ਵਿੱਚ ਇੱਕ ਚਮਕ ਸੀ ਸੁਆਦ ਵਾਲੀ। ਇਉਂ ਪਿਆ ਜਾਪੇ ਜਿਵੇਂ ਆਪਣੇ ਆਪ ਵਿੱਚ ਫੁੱਲ ਵਾਂਗੂ ਖਿੜੇ ਹੋਏ ਇੱਕ ਟਿਕੇ ਹੋਏ ਬੈਠੇ ਹਨ। ਪੁਰੋਹਿਤ ਹਰਦਿਆਲ ਨੇ ਹੁਣ ਹੋਰ ਮੰਤਰ ਪੜ੍ਹੇ ਤੇ ਇੱਕ ਜਨੇਊ ਚੱਕ ਕੇ ਉਸ ਉੱਪਰ ਵੀ ਮੰਤਰ ਪੜ੍ਹੇ। ਜਨੇਊ ਇੱਕ 7 ਤਾਰਿਆਂ ਵਾਲੇ ਤਾਰਿਆਂ ਦਾ ਜੋ ਵੱਟੇ ਹੋਏ ਹੁੰਦੇ ਹਨ, ਇੱਕ ਗੋਲਾ ਜਿਹਾ ਬਣਿਆ ਹੁੰਦਾ ਹੈ, ਜੋ ਏਡਾ ਵੱਡਾ ਹੁੰਦਾ ਹੈ ਕਿ ਗਲੇ ਵਿੱਚ ਪਾ ਕੇ ਬਾਂਹ ਤੋਂ ਹੇਠਾਂ ਵਾਰ ਇੱਕ ਪਾਸੇ ਕਰ ਲਿਆ ਤਾਂ ਪੂਰਾ ਆ ਜਾਂਦਾ ਹੈ। ਸੋ ਇਸ ਵੇਲੇ ਉਹ ਤਾਰੇ ਦੀਆਂ ਤਾਰਾਂ ਦੀ ਜਾਣੋ ਇੱਕ ਮਾਲਾ ਸੀ ਜੋ ਰੱਬੀ ਬਾਲਕੇ ਦੇ ਗਲ ਪਾਉਣੀ ਸੀ। ਜਦੋਂ ਪੁਰੋਹਿਤ ਇਹ ਜਨੇਊ ਚੁੱਕ ਕੇ ਗੁਰੂ ਜੀ ਦੇ ਗਲੇ ਵਿੱਚ ਪਾਉਣ ਹੀ ਲੱਗਾ ਤਾਂ ਹੱਥ ਉੱਚਾ ਕਰਕੇ। ਗੁਰੂ ਜੀ, ਐਸਾ ਜਨੇਊ ਤੁਸਾਂ ਪਾਸ ਨਹੀਂ ਹੈਗਾ ਜੋ ਨਾ ਮੈਲਾ ਹੋਵੇ ਨਾ ਟੁੱਟੇ? ਬ੍ਰਾਹਮਣ, ਮੇਰੇ ਪਾਸ ਤਾਂ ਨਹੀਂ, ਪਰ ਹੇ ਅਨੋਖੇ ਬਾਲਕ, ਜੇ ਤੇਰੇ ਕੋਲ ਹੈ ਤਾਂ ਮੈਨੂੰ ਦੱਸ, ਤੇਰੇ ਚੋਜ ਅਨੋਖੇ ਹੀ ਹੁੰਦੇ ਹਨ। ਗੁਰੂ ਜੀ, ਕਿਸੇ ਨੂੰ ਮਾੜਾ ਨਾ ਜਾਣੋ, ਸਭਨਾਂ ਉੱਤੇ ਦਇਆ ਕਰੋ। ਇਹ ਤਾਂ ਹੋਵੇ ਕਪਾਹ, ਲਾਲਚ ਛੱਡ ਕੇ ਹੈ ਜੋ ਉਸ ਵਿੱਚ ਖੁਸ਼ ਰਹੋ। ਪੰਡਤ ਜੀ, ਜਿਸ ਨੂੰ ਤੁਸੀਂ ਸੰਤੋਖ ਆਖਦੇ ਹੋ, ਉਸ ਦੀ ਕੱਤ ਲਓ ਸੂਤ, ਉਸ ਨੂੰ ਸੱਚ ਸੱਚੋ ਸੱਚ ਦੀਆਂ ਵਟਣਾਂ ਦਿਓ ਤੇ ਸੁੱਚ ਦੀਆਂ ਪਾਓ ਗੰਢਾਂ ਜੋ ਪਵਿੱਤਰ ਰਹੇ। ਪੰਡਤ ਜੀ, ਹੈਂ? ਇਹ ਬਣਾ ਕੇ ਜਨੇਊ ਪਾਓ, ਇਹ ਨਾ ਤਾਂ ਟੁੱਟੇਗਾ ਨਾ ਮੈਲਾ ਹੋਵੇਗਾ। ਫਿਰ ਪੰਡਤ ਜੀ, ਜੇ ਤੁਸੀਂ ਮੇਰੇ ਪਰਮੇਸ਼ਰ ਦੇ ਘਰ ਵਿੱਚ ਜਨੇਊ ਸਣੇ ਜਾਣਾ ਚਾਹੁੰਦੇ ਹੋ ਤਾਂ ਨਾਲ ਉਸ ਮੇਰੇ ਰੱਬ ਦੀਆਂ ਸਿਫਤਾਂ ਕਰੋ, ਆਖੋ ਉਹ ਡਾਢਾ ਚੰਗਾ ਹੈ ਤੇ ਉਸ ਦੇ ਨਾਮ ਜੋ ਬੜਾ ਪਵਿੱਤਰ ਹੈ ਉਹ ਲਓ। ਤਦ ਇਹ ਜਨੇਊ ਜੋ ਮੈਂ ਕਿਹਾ ਹੈ ਸਿਫਤਾਂ ਸਹੌਤਾਂ ਨਾਲ ਸੱਚਾ ਜਨੇਊ ਬਣ ਜਾਏਗਾ ਤੇ ਪਿਆਰ ਨਾਲ ਨਾਮ ਲੈਣ ਨਾਲ ਇਹ ਜਨੇਊ ਤੇਰੀ ਪੱਤ ਰੱਥ ਦੀ ਦਰਗਾਹ ਵਿੱਚ ਬਣਾ ਦੇਵੇਗਾ। ਤੂੰ ਉੱਚੀ ਕੁੱਲ ਦਾ ਤੇ ਸੱਚਮੁੱਚ ਚੰਗਾ ਹੈ, ਇਹ ਗੱਲ ਰੱਬ ਮੇਰੇ ਦੇ ਦਰਬਾਰ ਵਿੱਚ ਮੈਨੂੰ ਮਿਲੇਗੀ। ਇਹ ਆਖ ਕੇ ਬਾਲਕ ਗੁਰੂ ਨੇ ਆਪਣੇ ਆਸਣ 'ਤੇ ਖੜ੍ਹੇ ਹੋ ਗਏ ਤੇ ਸਾਰੇ ਸਾਕਾਂ, ਅੰਗਾਂ, ਬ੍ਰਾਹਮਣਾਂ, ਸੱਜਣਾਂ ਵੱਲ ਜੋ ਉਦਾਲੇ ਜੁੜੇ ਬੈਠੇ ਸਨ, ਤੱਕ ਕੇ ਬੋਲੇ, ਇਹ ਕੀ ਜਨੇਊ ਪਾਉਂਦੇ ਹੋ ਜੋ ਬ੍ਰਾਹਮਣ ਸੂਤ ਤੋਂ ਵੱਟ ਕੇ ਲੈਂਦਾ ਹੈ, ਚੌਂਕੇ ਬੈਠ ਕੇ ਪਾ ਦਿੰਦਾ ਹੈ। ਇਹ ਧਾਗਾ ਪੁਰਾਣਾ ਹੋ ਕੇ ਟੁੱਟ ਜਾਂਦਾ ਹੈ, ਪੁਰੋਹਿਤ ਬੁੱਢਾ ਹੋ ਕੇ ਮਰ ਜਾਂਦਾ ਹੈ, ਕੰਨ ਵਿੱਚ ਜੋ ਕੁਛ ਪੁਰੋਹਿਤ ਆਖਦਾ ਹੈ ਉਸ ਦੀ ਸਮਝ ਨਹੀਂ ਪੈਂਦੀ, ਸੋ ਪੱਲੇ ਕੁਛ ਵੀ ਨਾ ਰਿਹਾ ਤੇ ਨਾਲ ਕੁਛ ਵੀ ਨਾ ਗਿਆ। ਫਿਰ ਪਾਉਂਦੇ ਹੋ ਜਨੇਊ ਜੋ ਉੱਚ ਕੁੱਲ ਬਣ ਜਾਓ, ਦ੍ਰਿਗ ਆਖਿਆ ਜਾਸੇ, ਪਰ ਬੱਕਰੇ ਕੋਹ ਕੇ ਰਿੰਨ੍ਹ ਕੇ ਖਾਂਦੇ ਹੋ। ਫਿਰ ਵੇਖੋ ਇਹ ਜਨੇਊ ਗਲ ਵਿੱਚ ਪਾ ਕੇ ਝੂਠ ਬੋਲਦੇ ਹੋ, ਚੋਰੀਆਂ ਕਰਦੇ ਹੋ, ਲੋਕਾਂ ਨਾਲ ਬੁਰਾ ਵਰਤਾਓ ਕਰਦੇ ਹੋ, ਦਗ਼ੇ ਕਮਾਉਂਦੇ ਹੋ, ਨਾ ਸੱਚੇ ਰਹਿੰਦੇ ਹੋ ਨਾ ਸੁੱਚੇ ਰਹਿੰਦੇ ਹੋ, ਮੈਲੇ ਮਾੜੇ ਮਾੜੇ ਕੰਮ ਕਰਦੇ ਹੋ। ਤੁਸੀਂ ਇਹ ਧਾਗਾ ਪਾ ਕੇ ਉੱਚ ਕੀਕੂੰ ਹੋਏ ਤੇ ਲੋਕ ਨੀਵੇਂ ਕਿਉਂ ਹੋਏ? ਤੁਸੀਂ ਤਾਂ ਇਹ ਗਲੇ ਪਾ ਕੇ ਆਪਣੇ ਆਪ ਨੂੰ ਮਾੜੇ ਕੰਮਾਂ ਤੋਂ ਰੋਕਣਾ ਸੀ। ਤੁਸਾਂ ਦੇ ਹੱਥ ਕੇ ਪੈਰ ਕਿਸੇ ਨੂੰ ਦੁੱਖ ਨਾ ਦੇਵੇ, ਤੁਹਾਡੀਆਂ ਅੱਖਾਂ ਪਿਆਰ ਨਾਲ ਵੇਖਦੀਆਂ, ਮਿੱਠੇ ਵਾਕ ਤੁਸੀਂ ਬੋਲਦੇ ਤਾਂ ਤੁਸੀਂ ਉੱਚ ਹੁੰਦੇ, ਤਾਂ ਜਾਣਦੇ ਕਿ ਇਹ ਧਾਗਾ ਜ਼ੋਰ ਵਾਲਾ ਹੈ। ਦੇਖੋ ਸਾਰੇ ਵੱਡੇ ਲੋਕ, ਜਦੋਂ ਤੁਹਾਡੇ ਘਰੀਂ ਪੁਰੋਹਿਤ ਆ ਕੇ ਜਨੇਊ ਪਾਉਂਦੇ ਹਨ, ਕਦੇ ਤੁਸਾਂ ਉਸ ਨੂੰ ਡਿੱਠਾ ਹੈ ਕਿ ਜਨੇਊ ਨੂੰ ਸਫਲਾ ਕਰ ਰਿਹਾ ਹੈ ਕਿ ਅਸਫਲ? ਕਿਉਂ ਆਪਾਂ ਕਿਉਂ ਆਪ ਤਾਂ ਮਾੜੇ ਕੰਮਾਂ ਤੋਂ ਹਟਦਾ ਨਹੀਂ ਤੇ ਲੋਕਾਂ ਨੂੰ ਸਿੱਖਿਆ ਦੇ ਰਾਹ ਦੱਸਦਾ ਹੈ। ਉਹ ਜਨੇਊ ਪਾਓ ਜੋ ਮੈਂ ਦੱਸਿਆ ਹੈ। ਇਹ ਨਾ ਪੁਰਾਣਾ ਹੋਊ, ਨਾ ਸੜੂ, ਇੱਥੇ ਸੁਖੀ ਰੱਖੂ, ਅੱਗੇ ਸੁਖੀ ਕਰੂ। ਹਰਦਿਆਲ ਭਲਾ ਲੋਕ ਸੀ। ਜਨਮ ਤੋਂ ਇਸ ਬਾਲਕੇ ਨੂੰ ਪਰਮੇਸ਼ਰ ਵੱਲੋਂ ਆਇਆ ਸਮਝਦਾ ਸੀ। ਅੱਜ ਇਹ ਹੈਰਾਨ ਕਰਨ ਵਾਲਾ ਸੱਚ ਉਪਦੇਸ਼ ਇਸ ਨਿੱਕੀ ਉਮਰਾਂ ਵਿੱਚ ਸੁਣ ਕੇ ਕਹਿਣ ਲੱਗਾ, ਤੂੰ ਧੰਨ ਹੈਂ, ਤੂੰ ਧੰਨ ਹੈਂ, ਤੂੰ ਧੁਰੋਂ ਆਇਆ ਹੈਂ, ਤੇਰੀ ਮਹਿਮਾ ਤੂੰ ਜਾਣਦਾ ਹੈ। ਹੋਰ ਸੁਣਨ ਵਾਲੇ ਵੀ ਹੱਕੇ ਬੱਕੇ ਤੇ ਹੈਰਾਨ ਹੋ ਗਏ ਤੇ ਇਸ ਉਮਰ ਵਿੱਚ ਮਸਾਂ 11 ਵਰ੍ਹੇ ਦੀ ਹੋਊ, ਦੇਖੋ ਕੈਸੇ ਵਾਕ ਆਖੇ ਸੂ। ਹੋਵੇ ਨਾ ਤਾਂ ਇਹ ਕੋਈ ਅਵਤਾਰ ਆਇਆ ਹੈ ਜੋ ਲੋਕਾਂ ਨੂੰ ਸੁੱਖ ਦੇਵੇਗਾ ਤੇ ਧਰਤੀ ਦਾ ਭਾਰ ਹਰੇਗਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।